ਮੈਂ ਕਹਿੰਦਾ, ਕੀ ਹੋ ਗਿਆ ਸਾਡੇ ਲੋਕਾਂ ਦੀ ਮੱਤ ਨੂੰ ਕਿ ਆਪਣੇ ਗੁਰੂ ਦਾ ਦਰ ਛੱਡ ਕੇ ਕਿਤੇ ਦੂਜੇ ਦੁਆਰਿਆਂ ਤੇ ਜਾ ਕੇ ਅਸੀਂ ਆਪਣੇ ਮੱਥੇ ਰਗੜਦੇ ਫਿਰਦੇ ਹਾਂ। ਬਾਬਾ ਕਬੀਰ ਸਾਹਿਬ ਕਹਿੰਦੇ, ਜਿਹ ਦਰ ਆਵਤ ਜਾਤੇ ਹਟਕੈ ਨਾਹਿ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਦੱਸੋ ਇਸ ਤੋਂ ਵੱਡਾ ਦਰ ਕੋਈ ਕਿਹੜਾ ਲੱਭੋਗੇ? ਕਿਹੜਾ ਪੈਗੰਬਰ ਹੈ, ਕਿਹੜਾ ਮੁਰਸ਼ਿਦ ਹੈ ਜਿਹਨੇ ਆਪਣੇ ਮੁਰੀਦਾਂ ਦੇ ਲਈ, ਆਪਣੇ ਸਿੱਖਾਂ ਦੇ ਲਈ ਆਪਣਾ ਸਰਬੰਸ ਵਾਰ ਦਿੱਤਾ ਹੋਵੇ? ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੁਹਾਡੇ ਲਈ ਆਪਣਾ ਸਰਬੰਸ ਵਾਰਿਆ ਹੈ। ਦੱਸੋ ਕਿਹੜਾ ਮੁਰਸ਼ਿਦ ਹੈ ਜਿਹਨੇ ਆਪਣੇ ਚੇਲੇ ਨੂੰ ਆਪਣੇ ਬਰਾਬਰ ਬਿਠਾਇਆ ਹੋਵੇ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਬਰਾਬਰ ਆਪਣੇ ਸਿੱਖ ਨੂੰ ਬਿਠਾਇਆ। ਕੱਲਾ ਬਿਠਾਇਆ ਹੀ ਨਹੀਂ, ਸਗੋਂ ਆਪਣਾ ਰੂਪ ਵੀ ਆਪਣੇ ਸਿੱਖ ਨੂੰ ਦੇ ਦਿੱਤਾ। ਇਹ ਸ਼ਬਦ ਕਹੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਦੱਸੋ ਕਿਹੜਾ ਉਹ ਗੁਰੂ, ਉਹ ਕਿਹੜਾ ਰਹਿਬਰ ਹੈ ਜਿਸ ਰਹਿਬਰ ਨੇ ਆਪਣੇ ਸਿੱਖ ਨੂੰ ਆਪਣੇ ਤੋਂ ਵੀ ਵੱਡਾ ਉੱਚਾ ਰੁਤਬਾ ਦੇ ਦਿੱਤਾ ਹੋਵੇ? ਤੇ ਇਹ ਸ਼ਬਦ ਕਹੇ ਹੋਣ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋਰ ਪਰੇ। ਉਹ ਸਿੱਖੋ, ਕਲਗੀਆਂ ਵਾਲਾ ਪਾਤਸ਼ਾਹ ਕਹਿੰਦਾ ਹੈ, ਜੇ ਮੇਰੀ ਵੀ ਵਡਿਆਈ ਹੁੰਦੀ ਪਈ ਹੈ ਤੇ ਇਹਨਾਂ ਸਿੱਖਾਂ ਦੀ ਬਦੌਲਤ ਮੇਰੀ ਵਡਿਆਈ ਹੁੰਦੀ ਪਈ, ਨਹੀਂ ਤੇ ਮੇਰੇ ਵਰਗੇ ਤੇ ਕਰੋੜਾਂ ਤੁਰੇ ਫਿਰਦੇ ਆ। ਮੈਨੂੰ ਦੱਸੋ, ਐਡਾ ਮਾਣ, ਇੰਨਾ ਸਤਿਕਾਰ ਹੋਰ ਕਿਸੇ ਦੁਆਰੇ ਤੇ ਨਹੀਂ ਜੇ ਤੁਹਾਨੂੰ ਮਿਲਣਾ, ਭਾਵੇਂ ਜਿੱਥੇ ਮਰਜ਼ੀ ਦੌੜ ਲਓ। ਤੇ ਦੂਜੀ ਬੇਨਤੀ ਕਰਾਂ, ਜੇ ਗੁਰੂ ਦੇ ਦਰ ਤੋਂ ਕੁਝ ਨਹੀਂ ਨਜ਼ਰ ਮਿਲਿਆ, ਫਿਰ ਢੋਈ ਹੋਰ ਕਿਸੇ ਦਰ ਤੋਂ ਨਹੀਂ ਮਿਲਣੀ, ਭਾਵੇਂ ਜਿੱਥੇ ਮਰਜ਼ੀ ਦੌੜੀ ਜਾਓ।